ਸਿੰਘ ਸਾਹਿਬ ਦੇ ਸੱਟਾਂ ਲੱਗੀਆਂ, ਇੱਥੇ ਇਹਨਾਂ ਦੇ ਮੂੰਹ ਦੇ ਕੋਲ ਅਥਰੂ ਗੈਸ ਦਾ ਜਿਹੜਾ ਗੋਲਾ ਉਹ ਫਟਿਆ ਹਨਾ, ਜ਼ਖਮੀ ਹੋਇਆ। ਇਹ ਜਜ਼ਬਾ ਹੁੰਦਾ ਗਾ। ਮੇਰੇ ਵਰਗੇ ਦੇ ਸੱਟ ਵੱਜੇ, ਹਫ਼ਤਾ ਘਰੀ ਪਿਆ ਰਹਿੰਦਾ ਵੀ ਸੱਟ ਵੱਜ ਗਈ ਭਾਈ, ਮੇਰੇ ਵੀਡੀਓ ਪਾਉਣ ਦਾ ਸੱਟ ਵੱਜ ਗਈ, ਮੈਂ ਪਹੁੰਚ ਨਹੀਂ ਸਕਦਾ। ਵੀਡੀਓ ਸਟਾਰਟ ਆ। ਤੁਸੀਂ ਨੌਜਵਾਨਾਂ ਦਾ ਜਜ਼ਬਾ ਦੇਖੋ, ਮੇਰੇ ਨਾਲ ਸਿੰਘ ਸਾਹਿਬ ਖੜੇ ਆ। ਤੇਰਾਂ ਤਰੀਕ ਨੂੰ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਸੀ, ਕਿਸਾਨੀ ਮੋਰਚਾ, ਸਿੰਘ ਸਾਹਿਬ ਉੱਥੇ ਵੀ ਪਹੁੰਚੇ ਆ। ਉੱਥੇ ਜਾ ਕੇ ਤੁਹਾਨੂੰ ਪਤਾ ਹੀ ਆ ਅੱਗੇ ਹਨਾ, ਆਪਣੇ ਕਿਸਾਨਾਂ ਨੂੰ ਰੋਕਣ ਦੇ ਲਈ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ। ਸਿੰਘ ਸਾਹਿਬ ਦੇ ਸੱਟਾਂ ਲੱਗੀਆਂ, ਇੱਥੇ ਇਹਨਾਂ ਦੇ ਮੂੰਹ ਦੇ ਕੋਲ ਅਥਰੂ ਗੈਸ ਦਾ ਜਿਹੜਾ ਗੋਲਾ ਉਹ ਫਟਿਆ ਹਨਾ, ਜ਼ਖਮੀ ਹੋਇਆ। ਪਰ ਫਿਰ ਵੀ ਦੇਖੋ ਨਾਲੇ ਉਧਰ ਸੇਵਾ ਨਿਭਾ ਰਹੇ ਆ। ਤੇ ਅੱਜ ਪੰਦਰਾਂ ਤਰੀਕ ਸਾਡਾ ਕੌਮੀ ਯੋਧਾ ਬਾਈ ਦੀਪ ਸਿੱਧੂ ਦਾ ਸ਼ਹੀਦੀ ਜੋੜ ਮੇਲਾ ਤੇ ਇੱਥੇ ਵੀ ਪਹੁੰਚੇ ਆ। ਦੇਖੋ ਤੁਸੀਂ, ਬਾਈ ਦੀਪ ਸਿੱਧੂ ਜਾਂਦਾ ਜਾਂਦਾ ਲੱਖਾਂ ਦੀਵੇ ਜਗਾ ਕੇ ਗਿਆ। ਅੱਜ ਵੀ ਬਾਈ ਦੀਪ ਸਿੱਧੂ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਰਾਜ ਕਰਦਾ ਬਾਈ ਦੀਪ ਸਿੱਧੂ ਨੌਜਵਾਨਾਂ ਦੇ ਦਿਲਾਂ ਦੇ ਉੱਪਰ। ਬਾਈ Arvishergill ਹੁਣੀ ਤੁਸੀਂ ਦੇਖਿਆ ਹੋਊ, ਬਾਈ ਦਾ ਬਹੁਤ ਵੱਡਾ YouTube channel ਆ, ਲੱਖਾਂ ਨੌਜਵਾਨ ਆ ਜਿਹੜੇ ਬਾਈ ਦੇ ਨਾਲ ਜੁੜੇ ਹੋਏ ਆ। ਇੱਕ ਹੁੰਦੇ ਆ ਰੀਲਾਂ ਵਾਲੇ, ਇੱਕ ਹੁੰਦੇ ਆ ਰੀਅਲ ਲਾਈਫ ਵਾਲੇ ਜਿਹੜੇ ਨਾਲ ਆ ਕੇ ਖੜਦੇ ਆ ਅਸਲ ਜ਼ਿੰਦਗੀ ਦੇ ਵਿੱਚ, ਕਿਉਂਕਿ ਬੋਲ ਤਾਂ ਹਰ ਕੋਈ ਲੈਂਦਾ ਗਾ। ਹੁਣ ਮੈਂ ਵੀਡੀਓ ਬਣਾਉਣਾ, ਮੈਨੂੰ ਇੰਨੇ ਨੌਜਵਾਨ ਸੁਣਦੇ ਆ, ਬੋਲਣ ਨੂੰ ਤਾਂ ਮੈਂ ਵੀ ਗੱਡੀ 'ਚ ਬਹਿ ਕੇ ਬੋਲਦਾ ਜਾਂ ਘਰੇ ਬਹਿ ਕੇ ਬੋਲਦਾ, ਪਰ ਉਦੋਂ ਤੱਕ ਗੱਲ ਨਹੀਂ ਬਣਦੀ ਜਿੰਨਾ ਟਾਈਮ ਅਸੀਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਨਾਲ ਆ ਕੇ ਨਹੀਂ ਖੜਦੇ, ਓਨਾ ਟਾਈਮ ਗੱਲ ਨਹੀਂ ਬਣਦੀ। ਅੱਜ Arvishergill ਬਾਈ ਇੱਥੇ ਪਹੁੰਚਿਆ ਗਾ, ਜੇ ਦੀਪ ਸਿੱਧੂ ਨੂੰ ਪਿਆਰ ਕਰਦਾ ਸੀ ਬਾਈ ਪਹੁੰਚਿਆ। ਇਹ ਵੀ ਬਾਈ YouTube ਤੇ ਆ, ਸਾਡੇ ਵਾਂਗੂ ਇਹ ਵੀ ਸੋਸ਼ਲ ਮੀਡੀਆ ਬਾਈ ਵਰਤਦਾ। ਬਾਈ ਨੂੰ ਦੇਖ ਕੇ ਜਿਹੜੇ ਹੋਰ YouTube ਚਲਾਉਂਦੇ ਆ ਜਾਂ ਰੀਲਾਂ ਬਣਾਉਂਦੇ ਆ, ਉਹਨਾਂ ਦੇ ਅੱਗੇ ਵੀ ਬੇਨਤੀ ਆ, ਚਲੋ ਫਨ ਸ਼ਨ ਕਰੋ ਤੁਸੀਂ, ਕੋਈ ਗੱਲ ਨਹੀਂ, ਪੈਸਾ ਕਮਾਓ, ਸਾਰਾ ਕੁਝ ਕਰੋ, ਗਾਣੇ ਸੁਣੋ, ਪਰ ਕਿਤੇ ਨਾ ਕਿਤੇ ਮੇਰਾ ਵੀਰ ਜਿਨ੍ਹਾਂ ਨੂੰ ਨੌਜਵਾਨ ਯੂਥ ਫੋਲੋ ਕਰਦਾ, ਕਿਤੇ ਨਾ ਕਿਤੇ ਤੁਸੀਂ ਪੰਜਾਬ ਦੀ ਗੱਲ ਜ਼ਰੂਰ ਕਰਿਆ ਕਰੋ। ਤੇ ਤੁਸੀਂ ਸਿੰਘ ਸਾਹਿਬ ਦੀ ਗੱਲ ਮੈਂ ਦੁਬਾਰੇ ਫੇਰ ਕਰਦਾ, ਤੁਸੀਂ ਦੇਖੋ ਇਹ ਜਜ਼ਬਾ ਹੁੰਦਾ ਗਾ, ਇਹ ਜਜ਼ਬਾ ਹੁੰਦਾ। ਨਾਲੇ ਉਧਰ ਮੋਰਚੇ ਦੇ ਉੱਪਰ ਵੀ ਜਾਂਦੇ ਆ, ਹੁਣ ਸੱਟਾਂ ਵੱਜੀਆਂ ਨੇ ਤਾਂ ਵੀ ਇੱਥੇ ਆਏ ਆ। ਮੇਰੇ ਵਰਗੇ ਦੇ ਸੱਟ ਵੱਜੇ, ਹਫ਼ਤਾ ਘਰੀ ਪਿਆ ਰਹਿੰਦਾ ਵੀ ਸੱਟ ਵੱਜ ਗਈ ਭਾਈ, ਮੇਰੇ ਵੀਡੀਓ ਪਾਉਣ ਦਾ ਸੱਟ ਵੱਜ ਗਈ, ਮੈਂ ਪਹੁੰਚ ਨਹੀਂ ਸਕਦਾ। ਪਰ ਜਿਨ੍ਹਾਂ ਦੇ ਅੰਦਰ ਜਜ਼ਬਾ ਗਾ, ਉਹ ਬੰਦਿਆਂ ਨੂੰ ਪਹੁੰਚਣ ਤੋਂ ਕੋਈ ਨਹੀਂ ਰੋਕ ਸਕਦਾ।
ਮਗਰੋਂ ਹੋ ਕੇ ਬਣਾ ਇੱਧਰ ਸਾਹਮਣੇ ਸਾਹਮਣੇ।
ਹੁਣ ਇਹਨਾਂ ਦਾ ਖੂਨ ਕਿਉਂ ਉਬਾਲੇ ਮਾਰਦਾ? ਮੈਂ ਬਹੁਤ ਸਿੰਘਾਂ ਦੀ ਸੰਗਤ ਕੀਤੀ ਆ, ਹੁਣ ਸਾਡੇ ਨੌਜਵਾਨਾਂ ਦਾ ਖੂਨ ਉਬਾਲੇ ਕਿਉਂ ਨਹੀਂ ਮਾਰਦਾ? ਹੁਣ ਜਿਹੋ ਜੀ ਸੰਗਤ ਉਹੋ ਜੀ ਰੰਗਤ। ਮੈਂ ਜਦੋਂ ਸਿੰਘਾਂ ਦੇ ਕੋਲ ਬੈਠਦਾ, ਨਿਹੰਗ ਸਿੰਘਾਂ ਦੀ ਸੰਗਤ ਕਰਦਾ, ਇਤਿਹਾਸ ਸੁਣੀਦਾ, ਖੂਨ ਆਪਣੇ ਆਪ ਖੋਲਦਾ ਵੀ ਸਾਡੇ ਨਾਲ ਇਹ ਕੁਛ ਹੋਇਆਗਾ। ਹੁਣ ਜਿਹਨੂੰ ਇਤਿਹਾਸ ਦੇ ਬਾਰੇ ਪਤਾ ਹੀ ਨਹੀਂ, ਉਹਨਾਂ ਦਾ ਖੂਨ ਕਿਵੇਂ ਖੋਲੂਗਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਕੀ ਕੁਛ ਹੋਇਆ।
ਖੜੇ ਹੋ ਜਾ ਪੁੱਤ।
ਸੋ ਇਸ ਕਰਕੇ ਮੇਰਾ ਵੀਰ ਨੌਜਵਾਨਾਂ ਦਾ ਹਨਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ ਆ, ਆਪੋ ਆਪਣਾ ਫਰਜ਼ ਸਮਝ ਕੇ ਬਾਈ ਦੀਪ ਸਿੱਧੂ ਦੇ ਸ਼ਹੀਦੀ ਜੋੜ ਮੇਲੇ ਦੇ ਉੱਤੇ ਦਾ। ਸੋ ਯੋਧਿਆਂ ਨੂੰ ਦਿਲਾਂ ਦੇ ਵਿੱਚੋਂ ਵਿਸਾਰਿਆ ਨਾ ਕਰੋ, ਜਿਉਂਦੇ ਬੰਦੇ ਦੀ ਕਦਰ ਕਰ ਲਿਆ ਕਰੋ। ਬਾਈ ਦੀਪ ਸਿੱਧੂ ਜਦੋਂ ਜਿਉਂਦਾ ਸੀ, ਨੱਬੇ ਪਰਸੈਂਟ ਬੰਦਿਆਂ ਨੇ ਲੱਤਾਂ ਖਿੱਚੀਆਂ, ਤੇ ਜਿਹੜੇ ਵਿਰੋਧੀ ਸੀ, ਅੱਜ ਉਹਨਾਂ ਕੋਲੇ ਸੀਗਾ ਮੌਕਾ, ਜਿਹੜੀ ਕੌਮ ਉਹਨਾਂ ਨੂੰ ਲਾਹਨਤਾਂ ਪਾਉਂਦੀ ਆ ਉਹ ਦਾਗ ਧੋਣ ਦਾ, ਪਰ ਵਿਰੋਧੀ ਮੈਨੂੰ ਲੱਗਦਾ ਹਜੇ ਵੀ ਦਿਲ 'ਚ ਗੱਲਾਂ ਰੱਖੀ ਬੈਠੇ ਆ, ਰੋਸੇ ਰੱਖੀ ਬੈਠੇ ਆ ਜਿਹੜੇ ਅੱਜ ਇੱਥੇ ਪਹੁੰਚੇ ਨੇ।
ਸਹੀ ਗੱਲ ਹੈ ਜੀ।
ਗੁੱਸੇ ਗਿਲੇ ਜਿਉਂਦੇ ਬੰਦੇ ਨਾਲ ਹੁੰਦੇ ਆ, ਜਦੋਂ ਬੰਦਾ ਜਹਾਨ ਛੱਡ ਗਿਆ ਉਦੋਂ ਕੋਈ ਰੋਸਾ ਨਹੀਂ ਹੁੰਦਾ। ਸੋ ਇਸ ਕਰਕੇ ਤੁਹਾਨੂੰ ਜ਼ਰੂਰ ਪਹੁੰਚਣਾ ਚਾਹੀਦਾ ਸੀ। ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਜ਼ਰੂਰ ਪਹੁੰਚਿਓ। ਤੇ ਜਿਹੜਾ ਵੀ ਬੰਦਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ, ਉਹਦੀ ਜਿਉਂਦੇ ਜੀ ਕਦਰ ਕਰ ਲਿਆ ਕਰੋ ਮੇਰਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।